ਵਿੱਚ ਸਭ ਤੋਂ ਬੜੇ ਸਵਾਲ ਇਹ ਨੇ ਕਿ ਜਿਹੜਾ ਪਾਣੀ ਹੈ, ਉਹ ਇਹ ਪੁਰਾਣਾ ਜਿਹੜਾ ਝਗੜਾ ਲਗਾਤਾਰ ਚੱਲਿਆ ਆ ਰਿਹਾ 1947 ਤੋਂ ਲੈ ਕੇ ਅੱਜ ਤੱਕ, ਇਹ ਉਹਦਾ ਹੀ ਹਿੱਸਾ ਹੈ, ਕੋਈ ਨਵਾਂ ਤਾਂ ਹੈ ਨਹੀਂ। ਨਵਾਂ ਤਾਂ ਕਿਉਂਕਿ ਤੁਰੰਤ ਹੀ ਹੋ ਗਿਆ। ਇਮੀਡੀਏਟ ਗੱਲ ਇਹ ਹੋ ਗਈ ਕਿ ਕੱਲ੍ਹ ਨੂੰ ਇਹਦਾ ਮਤਲਬ ਇਹ ਹੋਏਗਾ ਪਾਕਿਸਤਾਨ ਜਿਹੜਾ ਹਿਮਾਚਲ ਐਬਸੈਂਟ ਰਹਿ ਗਿਆ, ਬਾਕੀ ਤਿੰਨ ਇਕੱਠੇ ਹੋ ਗਏ, ਤਾਂ ਤੁਸੀਂ ਮੈਜੋਰਿਟੀ ਨਾਲ ਕੁਝ ਵੀ ਕਰ ਸਕਦੇ ਹੋ। Punjab ਦਾ ਸਵਾਲ ਇਹ ਹੈ ਕਿ ਇਹ ਮੈਨੇਜਮੈਂਟ ਬੋਰਡ ਹੈ BBMB, Bhakra Beas management board, ਇਹ ਪਾਣੀ ਦੀ ਵੰਡ ਕਰਨ ਵਾਲਾ ਬੋਰਡ ਨਹੀਂ, ਪ੍ਰਬੰਧ ਕਰਨ ਵਾਲਾ ਬੋਰਡ ਹੈ ਕਿ ਜਿਹੜਾ ਵੀ ਉਹਦੇ 'ਚ ਹੁੰਦਾ ਹੈ। ਇਸ ਲਈ ਬੋਰਡ ਦੀ ਕੋਈ ਲੋਕੋ ਸਟੈਂਡਿੰਗ ਨਹੀਂ, ਬੋਰਡ ਦਾ ਕੋਈ ਆਥੋਰਾਈਜੇਸ਼ਨ ਨਹੀਂ, ਕੋਈ ਅਧਿਕਾਰ ਨਹੀਂ ਹੈ ਕਿ ਉਹ ਮੈਨੇਜਮੈਂਟ ਬੋਰਡ ਪਾਣੀ ਦੀ ਵੰਡ ਵੀ ਕਰਨ ਲੱਗ ਜੇ ਕੱਲ੍ਹ ਨੂੰ।
ਇਹ ਆਪਰੇਟਰ ਹੈ, ਬੇਸਿਕਲੀ ਆਪਰੇਟਰ ਹੈ,
ਹਾਂ, ਨਹੀਂ ਆਪਰੇਟਰ ਨਹੀਂ, ਜੋ ਪਾਣੀ ਤੁਹਾਡੇ ਕੋਲ ਹੋ ਗਿਆ ਉਹਦਾ ਜੋ ਪ੍ਰੋਪੋਰਸ਼ਨੇਟ ਹੈਗੀ ਹੈ, ਰੂਲਜ਼ ਤੈਅ ਨੇ, ਪ੍ਰੋਪੋਰਸ਼ਨੇਸ਼ਨ ਤੈਅ ਹੈ, ਤੁਸੀਂ ਉਹਨੂੰ ਹੀ ਦੇਖਣਾ ਬਸ ਵੀ ਕੀ ਹੋ ਰਿਹਾ ਕਿ ਨਹੀਂ।
ਔਰ ਜੋ ਫੈਸਲਾ ਉੱਪਰੋਂ ਆ ਗਿਆ।